ਨਾ ਕਰ ਏਦਾਂ, ਨਾ ਕਰ, ਪਿਛਲੀ ਵਾਰੀ ਵੀ ਤੂੰ ਧੱਕਾ ਕੀਤਾ ਸਾਡੇ ਨਾਲ। ਹਟ ਜਾ, ਹਟ ਜਾ, ਹਟ ਜਾ। ਕਿਉਂ ਬਦਲੇ ਲੈਣਾ ਸਾਡੇ? ਸੱਚ ਇੱਕ ਹੋਰ ਖੁਸ਼ਖਬਰੀ ਆ, ਫਿਲਮ ਆ ਰਹੀ ਆ ਭਰਾ ਦੀ, ਦੇਖਣ ਜਾਣਾ? ਜ਼ੋਂਬੀ ਕੁੱਟਣੇ ਆ, ਜ਼ੋਂਬੀ। ਹੱਸੀਦਾ ਸਾਰੇ ਸਾਹਮਣੇ ਆ, ਰੋਈਦਾ ਇਕੱਲੇ ਬਹਿ ਕੇ ਆ। ਮੈਂ ਕਿਹਾ ਮੇਰਾ ਦਿਲ ਸੱਚਾ, ਉਹ ਕਹਿੰਦੇ ਤੇਰਾ ਰੰਗ ਪੱਕਾ। ਜੇ ਤੁਸੀਂ ਮੈਨੂੰ ਛੱਡਤਾ ਨਾ, ਮੈਂ ਮਰ ਜੂੰਗੀ। ਨੀ ਉਹ ਗੱਲਾਂ ਕਿੱਥੇ ਰਹਿ ਗਈਆਂ, ਤੂੰ ਜਿਹੜੀਆਂ ਸੀ ਕਰਦੀ। ਇੱਕ ਇਹ ਆ, ਇੱਕ ਮੈਂ ਆ, ਜੋ ਉਸਤਾਦ ਦੀ ਕਦਰ ਕਰਦੇ ਆ। ਮੈਂ ਬਾਕੀ ਬੰਦੇ ਦੇਖੇ ਹੀ ਨਹੀਂ ਹਜੇ ਤੱਕ ਕੋਈ। ਮੇਰੇ ਉਸਤਾਦ ਜੀ ਲਈ ਵੀ ਤਾੜੀ ਮਾਰ ਦਿਓ ਬਾਈ, Garrysandhu ਵਾਸਤੇ ਤਾੜੀ ਮਾਰ ਦਿਓ ਜ਼ੋਰਦਾਰ ਯਾਰ। ਉਹ ਵੀ ਫਕੀਰ ਬੰਦਾ ਗਾ। ਇੱਥੋਂ ਚੱਕ ਕੇ ਉਹਦੀ ਡਿਊਟੀ ਰੱਬ ਨੇ ਲਾਈ ਵੀ ਇੱਥੇ ਗਾ ਪੁੱਤ ਓਏ, ਥੱਲੇ ਨਹੀਂ ਗਾਉਣਾ ਤੂੰ। ਸਾਨੂੰ ਬਣਾਉਣ ਵਾਲਾ ਉਹੀ ਹੈ। ਹੈਂ? ਦੋਨੇ ਹੀ ਹੈ ਜੀ, ਕੋਈ ਸ਼ੱਕ ਨਹੀਂ। ਇੰਨੀ ਕੁ ਹਾਜ਼ਰੀ ਕਬੂਲ ਕਰੇ, ਮੈਂ ਤਾਂ ਬਸ ਸੁਣਨ ਆਉਣਾ ਹੁਣ, ਇਹਨੂੰ ਪਤਾ ਹੀ ਹੈ ਮੇਰਾ। ਕਿਸਮਤ ਵਾਲੇ ਹੋ, ਸੋਹਣੀਆਂ ਸੋਹਣੀਆਂ ਕੁੜੀਆਂ ਨਾਲ ਪੜ੍ਹਦੇ ਹੋ। ਮੈਨੂੰ ਤਾਂ ਕੋਈ ਬੁਲਾਉਂਦੀ ਨਹੀਂ ਹੁੰਦੀ ਸੀ ਜਦੋਂ ਮੈਂ ਕਲਾਕਾਰ ਨਹੀਂ ਸੀਗਾ। ਫੇਸਬੁੱਕ ਅਕਾਊਂਟ ਵੀ ਮਸਾਂ ਹੀ ਬਣਾਇਆ ਸੀ ਮੈਂ ਆਪਣਾ। ਬਣਾ ਤਾਂ ਲਿਆ, ਫਿਰ ਚੈਟ ਕਰਨੀ ਨਹੀਂ ਆਉਂਦੀ ਸੀ। ਕੱਲੀਆਂ ਫੋਟੋਆਂ ਲਾਈਕ ਕਰਦਾ ਰਹਿੰਦਾ ਸੀ ਮੈਂ। ਕਾਇਮ ਆ ਤੁਹਾਡਾ ਯਾਰ, ਜਿੱਦੇ ਮਿਲ ਗਈ ਸਵਾਲ ਬਹੁਤ ਕਰਨੇ ਆ। ਟੱਕਰੀ ਨਹੀਂ। ਹੋ ਦੱਸ ਕਦੋਂ ਫੜਿਆ ਮੈਂ ਆਈਫੋਨ ਤੇਰਾ ਨੀ, ਮੈਂ ਦੱਸ ਕਦੋਂ ਕੀਤੀਆਂ ਸੀ ਚੈਕਿੰਗਾਂ। ਹੋ ਪੁੱਛਿਆ ਕਦੇ ਨਹੀਂ ਕਿਹੜਾ ਕਿਹੜਾ ਐਡ ਤੇਰੇ ਨਾਲ, ਭਾਵੇਂ ਤੂੰ ਲੁਕਾਈਆਂ ਮੈਥੋਂ ਚੈਟਿੰਗਾਂ। ਸ਼ਾਮ ਦਾ ਮਾਹੌਲ ਸੀ, ਉਹ ਬੈਠੇ ਬੈਠੇ ਕਿਤੇ ਯਾਦ ਆਈ, ਆਪਾਂ ਫੇਰ ਗਾਣਾ ਬਣਾਤਾ। ਨੀ ਸੁੱਕੀ ਸੱਟ ਤੇ ਫੇਰ ਝਰੀਟਾਂ ਹਾਏ ਪਾਈ ਜਾਨੀ ਏ ਹੋਏ, ਕਿਉਂ ਕੱਲ ਪਰਸੋਂ ਦੀ ਬਾਲਾ ਈ ਕਿਤੇ ਆਈ ਜਾਨੀ ਏ।
ਸੋਚੋ ਨਾ ਯਾਰ ਵੀ ਯਾਰ ਮੇਰਾ ਕੁਛ ਬਣਦਾ ਨਹੀਂ, ਬਣਦਾ ਨਹੀਂ, ਆਪੇ ਹੀ ਬਣ ਜਾਣਾ ਜਦੋਂ ਯਾਰ ਬਣਨਾ ਗਾ, ਹਨਾ? ਇਹ ਟੈਨਸ਼ਨ ਲੈ ਕੇ ਫਿਰ ਬਣ ਜੂਗਾ? ਬਣ ਜਾਣਾ। ਰੱਬ ਨੇ ਜੇ ਤੁਹਾਨੂੰ ਧਰਤੀ ਤੇ ਭੇਜਿਆ, ਕੁਛ ਲਿਖ ਕੇ ਭੇਜਿਆ, ਪਰ ਉਹਨੂੰ, ਉਸ ਚੀਜ਼ ਨੂੰ ਵਕਤ ਲੱਗਣਾ, ਉਹਦੀ ਵੇਟ ਕਰੋ। ਪਰ ਹਾਂ, ਇਹ ਨਹੀਂ ਵੀ ਰਜਾਈ ਲੈ ਕੇ ਵੇਟ ਕਰੋ, ਮਿਹਨਤ ਵੀ ਕਰੋ।
ਇੱਕ ਗੱਲ ਹੋਰ ਮਿੱਤਰੋ, ਸਾਰੇ ਰਿਸ਼ਤੇ ਨਾਤੇ ਉੱਪਰੋਂ ਬਣ ਕੇ ਆਉਂਦੇ ਆ, ਮੰਮੀ, ਡੈਡੀ, ਦਾਦਾ, ਦਾਦੀ, ਭੈਣ, ਭਰਾ, ਜੀਜਾ, ਮਾਸੀ, ਮਾਸੜ, ਸਾਰਾ ਕੁਛ। ਇੱਕ ਯਾਰ ਹੀ ਆ ਜੋ ਅਸੀਂ ਆਪ ਬਣਾਉਣੇ ਆ ਇੱਥੇ ਆ ਕੇ। ਤੇ ਯਾਰ ਬਣਾਉਣ ਲੱਗੇ ਨਾ, ਨਿਗਾਹ ਬਾਜ ਵਰਗੀ ਹੋਵੇ ਭਰਾਵੋ। ਹੁਣ ਆਪਾਂ ਦੱਸਾਂ ਕੀ ਕਹੀਦਾ?
ਓ ਮੈਨੂੰ ਛੱਡ ਪਛਤਾਉਂਦੀ ਹੋਣੀ, ਹੋਣੀ, ਪਰ ਅੱਜ ਵੀ ਮੈਨੂੰ ਚਾਹੁੰਦੀ ਹੋਣੀ, ਚਾਹੁੰਦੀ। ਜਦੋਂ ਨਵਾਂ ਨਵਾਂ ਕਲਾਕਾਰ ਬਣਿਆ, ਬੜੇ ਭਰਾਵਾਂ ਦੇ ਮੈਸੇਜ ਆਏ, ਕਹਿੰਦੇ ਬਾਈ ਜੀ ਤੇਰਾ ਗਾਣਾ ਸੁਣ ਕੇ ਰੋਈ ਜਾਂਦੇ ਆ। ਇੱਕ ਨੂੰ ਮੈਂ ਰਿਪਲਾਈ ਕੀਤਾ, ਮੈਂ ਕਿਹਾ ਵੀਰੇ ਮੈਂ ਇੰਨਾ ਮਾੜਾ ਗਾਤਾ ਤੂੰ ਰੋਈ ਜਾਂਦਾ? ਕਹਿੰਦਾ ਨਾ ਨਾ ਬਾਈ, ਤੂੰ ਬਹੁਤ ਸੋਹਣਾ ਗਾਇਆ। ਫਿਰ ਮੈਂ ਕਿਹਾ ਰੋਣਾ ਕਿਉਂ ਆ? ਕਹਿੰਦਾ ਬਾਈ ਜਿਸ ਤਨ ਲੱਗੀਆਂ ਸੋਈ ਜਾਣੇ। ਮੈਂ ਕਿਹਾ ਭਾਈ ਬਰਬਾਦ ਹੋਇਆ ਲੱਗਦਾ ਕਿਸੇ ਪਾਸਿਓਂ। ਕਹਿੰਦਾ ਬਾਈ ਜੀ ਖਾਸ ਕਰਕੇ ਤੇਰੀ ਆਹ ਗੱਲ ਤੇ ਬਹੁਤ ਰੋਨੇ ਆ। ਮੈਂ ਕਿਹਾ ਕਿਹੜੀ ਤੇ? ਹਾਏ ਕੱਲੇ ਗਹਿਰੇ ਆ, ਸੱਜਣਾ ਕੋਈ ਗਲ ਨਾਲ ਲਾਉਂਦਾ ਨਹੀਂ।